ਮੁੰਡਾ ਰੰਗ ਦਾ ਸੋਹਣੀ ਦਾ ਕਾਲਾ, ਮੈਂ ਨੀ ਜਾਣਾ
ਸਹੁਰੇ ਬਾਬਲਾ। ਮੁੰਡਾ ਰੰਗ ਦਾ ਸੋਹਣੀ ਦਾ ਕਾਲਾ, ਮੈਂ ਨੀ ਜਾਣਾ ਸਹੁਰੇ ਬਾਬਲਾ। ਇੰਨਾ ਕਾਲਾ ਹੈ, ਉੱਠੇ ਤਵੇ ਵਰਗਾ ਬੀਬੀ।
ਹੋਰ।
ਹੈ ਬੀਬੀ, ਤਾਂ ਹੀ ਕਹਿੰਦੀ ਉਹ ਕਿ ਨਹੀਂ ਮੈਂ ਨੀ ਜਾਣਾ ਵੀ ਇੰਨਾ ਪੱਕਾ ਰੰਗ ਹੈ ਜਿਆਦੇ।
ਹੂੰ ਪੁੱਤ ਬਖਤਾਵਰਾਂ ਦੇ ਕਾਲੇ।
ਹਾਂ, ਚਲੋ ਫਿਰ।
ਪੁੱਤ ਬਖਤਾਵਰਾਂ ਦੇ ਕਾਲੇ, ਦੇਖੀ ਧੀਏ ਨਿੰਦ ਨਾ ਦੇਈ। ਪੁੱਤ ਬਖਤਾਵਰਾਂ ਦੇ ਕਾਲੇ,
ਦੇਖੀ ਧੀਏ ਨਿੰਦ ਨਾ ਦੇਈ। ਵੀ ਜੱਟਾਂ ਦੇ ਪੁੱਤ ਤਾਂ ਕਾਲੇ ਹੁੰਦੇ ਨੇ।
ਕਾਲੇ ਹੁੰਦੇ ਨੇ, ਅੱਗੇ ਕਿਹੜਾ ਕਾਲੇ ਵਿਆਹ ਨਹੀਂ ਤੇ ਜਾਂਦੇ ਜਦ ਭਾਦੋ ਚ ਬਗਾਹਾਂ ਗੁੱਟਦੇ।
ਕੋਈ ਨਾ। ਹਾਂ, ਵੀ ਉਹ ਕਹਿੰਦਾ ਵਕਤਾਂ ਦੇ ਬਾਰੇ ਹੋਏ ਵੀ ਖੇਤਾਂ 'ਚ ਕੰਮ ਕਰਦੇ ਨੇ ਤਾਂ ਨੇ ਕਾਲੇ ਹਨਾ।
ਹਾਂ, ਵੀ ਨਿੰਦੀ ਨਾ ਧੀਏ ਤੂੰ।
ਨਿੰਦੀ ਨਾ ਵੀ, ਉਹ ਤਾਂ ਵੀ ਕੰਮ ਆ ਮੁੰਡਾ ਹੈ ਨਾ, ਵੀ ਕੰਮ ਕਰਦਾ ਖੇਤਾਂ ਦੇ ਵਿੱਚ।
ਕੰਮ ਕਰਦਾ ਖੇਤਾਂ 'ਚ।
ਹਾਂ, ਵੀ ਤਾਂ ਕਾਲਾ ਹੈ, ਵੀ ਉਹ ਨਹੀਂ ਕਾਲਾ ਹੈਗਾ ਉਹ, ਵੀ ਤਾਂ ਕਾਲਾ ਹੋਇਆ ਹੋਇਆ ਕੰਮ ਕਰ ਕਰਕੇ ਨਾ।
ਕੰਮ ਕਰਦਾ ਹੋਇਆ ਹੋਇਆ।
ਹਾਂ, ਬਿਲਕੁਲ ਵੀ ਸਹੀ ਕਿਹਾ, ਸਹੀ ਗੱਲ ਹੈ।
ਇੱਕ ਹੋਰ ਕਹੀਆਂ।
ਹਾਂ, ਹੋਰ ਕਹਿ ਦੋ।
ਮੂਰੇ ਜੇਠ ਬੱਕਰਾ ਹਲ ਵਾਹੇ, ਰੋਟੀ ਲੈ ਕੇ ਗਈ ਦਿਉਰ ਦੀ। ਮੂਰੇ ਜੇਠ ਬੱਕਰਾ ਹਲ ਵਾਹੇ,
ਰੋਟੀ ਲੈ ਕੇ ਗਈ ਦਿਓਰ ਦੀ। ਜੇਠ ਨੂੰ ਨਹੀਂ ਖਵਾਣੀਆਂ ਹੈਗੀਆਂ ਪੱਕੀਆਂ ਹੋਈਆਂ, ਦਿਓਰ ਨੂੰ ਖਵਾਣੀਆਂ ਨੇ।
ਦਿਓਰ ਨੂੰ ਖਵਾਉਣੀਆਂ।
ਵਿਚਾਰੇ ਜੇਠ ਤਾਂ ਜਿਹੜੇ ਛੜੇ ਹੁੰਦੇ ਸੀ ਉਹਨਾਂ ਨੂੰ ਵੀ ਕਹਿੰਦੇ ਸੀ ਛੜਾ ਜੇਠ ਹੈ। ਜੇਠ ਨੂੰ ਕੋਈ ਪਸੰਦ ਹੀ ਨਹੀਂ ਕਰਦਾ ਸੀ ਬੀਬੀ ਉਦੋਂ।
ਸਾਡਾ ਜੇਠ ਨਾ ਕਿਸੇ ਦੇ ਘਰ ਹੋਵੇ, ਕਹਿੰਦੀ ਅੰਦਰੋਂ ਡਰ ਲੱਗਦਾ।
ਇਹ ਵੀ ਕਹਦੇ ਫਿਰ।
ਛੜਾ
ਜੇਠ ਨਾ ਕਿਸੇ ਦੇ ਘਰ ਹੋਵੇ, ਅੰਦਰੋਂ ਡਰ ਲੱਗਦਾ। ਛੜਾ ਜੇਠ ਨਾ ਕਿਸੇ ਦੇ ਘਰ।
ਛੜਾ ਜੇਠ ਨਾ
ਕਿਸੇ ਦੇ ਘਰ ਹੋਵੇ, ਅੰਦਰੋਂ ਡਰ ਲੱਗਦਾ। ਛੜਾ ਜੇਠ ਨਾ ਕਿਸੇ ਦੇ ਘਰ ਹੋਵੇ, ਅੰਦਰੋਂ ਡਰ ਲੱਗਦਾ। ਲੈ ਦੱਸ ਲੈ, ਕਹੀ ਜਿਹੀਆਂ ਬੋਲੀਆਂ ਬਣਾਈਆਂ ਨੇ।
ਮੈਂ ਹੁਣ ਇੱਕ ਹੋਰ ਪਾਉਂਗੀ।
ਹੋਰ ਵੀ ਪਾਉਂਗੇ?
ਹਾਂ।
ਵਾਹ ਬਈ ਵਾਹ, ਚੱਕ ਦੋ ਫਿਰ ਫੱਟੇ, ਪਾ ਦੋ ਬੋਲੀਆਂ ਫਿਰ। ਲੈ ਵੀ ਸੁਣੋ ਬੇਬੇ ਤੋਂ ਹੁਣ ਬੋਲੀਆਂ ਤੇ ਬੋਲੀਆਂ, ਇੱਕ ਤੇ ਇੱਕ ਬੋਲੀ ਪਾਓ ਬੇਬੇ ਹੁਣ।
ਵੱਡੇ ਕਹਾਂ।
ਹਾਂ।
ਬੜੇ
ਜੇਠ ਪਤਿਓਰਾਂ ਵਰਗੇ ਸਮਝਣ ਵਾਲਿਆਂ ਨੂੰ, ਵੱਡੇ ਜੇਠ ਤਿਉਰਾਂ ਵਰਗੇ ਸਮਝਣ ਵਾਲਿਆਂ ਨੂੰ।
ਨਾਲੇ ਜੇਠ ਨੂੰ ਚੰਗਾ ਕਹਿ ਗਈ ਹੈ।
ਜੇਠ ਅੱਗੇ ਹਾਂ, ਚੰਗੇ ਨਹੀਂ ਹੁੰਦੇ ਤੇ ਜੇਠ।
ਹਨਾ ਬੀਬੀ? ਨਾ। ਹਾਂ ਬੀਬੀ, ਜੇਖਾ ਨਾ ਚੰਗੇ ਤਾਂ ਹੀ ਕਿਹਾ ਵੀ ਪਤਿਓਰਾਂ ਵਰਗੇ ਜੇਠ ਆ ਨਾ, ਪਤਿਓਰਾ ਹੁੰਦਾ ਜਿਹੜਾ।
ਵਰਗੇ, ਹਾਂ।
ਹਾਂ, ਵੀ ਉਹਦੇ ਬਰਾਬਰ ਹੀ ਜੇਠ ਨੂੰ ਮੰਨਿਆ ਗਿਆ ਨਾ।
ਜੇਠ ਮੰਨਿਆ ਗਿਆ।
ਹੂੰ, ਵੀ ਇੰਨੀ ਸੰਗ ਸ਼ਰਮ ਹੁੰਦੀ ਸੀ ਪਹਿਲਾਂ।
ਤਾਂ ਕਹਿੰਦੀਆਂ ਨੇ ਵੱਡੇ ਜੇਠ ਪਤਿਓਰੇ ਵਰਗੇ, ਸਮਝਣ ਵਾਲਾ ਜਿਹਨੇ ਸਮਝ ਲਿਆ।
ਹਾਂ, ਵੀ ਇਹ ਮੇਰਾ ਜੇਠ ਹੈ ਤੇ ਇਹ ਪਤਿਓਰੇ ਦੇ ਬਰਾਬਰ ਹੈ, ਮੈਂ ਇਹਦੀ ਸੇਵਾ ਕਰਾਂ, ਵੀ ਇਹਨੂੰ ਰੋਟੀ ਪਾਣੀ ਖਵਾਵਾਂ, ਹਨਾ।
ਹਾਂ।
ਹਾਂ, ਮਤਲਬ ਇਹ ਹੈ ਨਾ ਵੀ ਆਪਣਾ ਘਰ ਦਾ ਉਹ ਵੀ ਇੱਕ ਮੈਂਬਰ ਹੈ ਨਾ, ਵੀ ਇੱਦਾਂ ਮਤਲਬ ਕਿ ਵੀ ਓਪਰਾ ਨਹੀਂ, ਮਤਲਬ ਕਿ ਪਹਿਲਾਂ ਸਮਝਦੇ ਸੀਗੇ ਹਨਾ ਵੀ ਰੋਟੀ ਪਾਣੀ ਤਾਂ ਫਿਰ ਵੀ ਵਿੱਚ ਹੀ ਖਾਂਦੇ ਸੀ, ਜਿਹੜੇ ਛੜੇ ਜੇਠ ਵੀ ਹੁੰਦੇ ਸੀ ਨਾ।
ਹਾਂ। ਆ ਮੇਰੇ ਜੇਠ ਚੰਦਰੇ ਦੇ ਸੋਲੇ, ਕਦੇ ਨਾ ਅੱਖ ਸਾਗ ਤੋੜ ਲੈ।
ਹਾਏ ਇੱਥੇ ਚਲੋ ਜੀ ਫਿਰ।
ਮੇਰੇ ਜੇਠ ਚੰਦਰੇ ਦੇ ਛੋਲੇ, ਕਦੇ ਨਾ ਆਖਿਆ ਸਾਗ ਤੋੜ ਲੈ। ਮੇਰੇ ਜੇਠ ਚੰਦਰੇ ਦੇ ਛੋਲੇ, ਕਦੇ ਨਾ ਆਖਿਆ ਸਾਗ ਤੋੜ ਲੈ।
ਵਾਹ ਬਈ ਵਾਹ।
ਮੈਂ ਕਾਹ ਹੋ ਗਈ ਦੇਖਦਾ ਹੋਣਾ। ਬਿੱਲੀਆਂ
ਪੱਟੋ ਦਾ ਰੰਗ ਗੋਰਾ, ਜਿਹਦੇ ਨਾਲ ਮੇਰੀ ਦੋਸਤੀ। ਅੱਖਾਂ ਬਿੱਲੀਆਂ ਪੱਟੋ ਦਾ ਰੰਗ ਗੋਰਾ, ਜਿਹਦੇ ਨਾਲ ਮੇਰੀ ਦੋਸਤੀ। ਅੱਛਾ, ਉਹਨੇ ਕਿਹਾ ਸੀ ਨਾ, ਅਹ ਮਤਲਬ ਕਿ ਵੀ ਕਹਿੰਦਾ ਅੱਖਾਂ ਕੱਚ ਉਹਨੇ ਇਹ ਕਿਹਾ ਸੀ ਬੀਬੀ, ਅੱਖਾਂ ਕੱਚੀਆਂ, ਪੱਟੋ ਦਾ ਰੰਗ ਕਾਲਾ, ਜਿਹਦੇ ਨਾਲ ਤੇਰੀ ਦੋਸਤੀ।
ਤੇਰੀ ਦੋਸਤੀ।
ਉਹ ਕਹਿੰਦਾ ਮੇਰੀ ਦੋਸਤੀ ਤਾਂ ਉਹਦੇ ਨਾਲ ਹੈ ਵੀ
ਅੱਖਾਂ ਬਿੱਲੀਆਂ ਨੇ, ਰੰਗ ਗੋਰਾ ਹੈ।
ਹਾਂ।
ਵੀ ਉਹਦੇ ਨਾਲ ਮੇਰੀ ਦੋਸਤੀ ਆ।
ਹੂੰ ਹੂੰ ਕਹੇ ਜਿਹੇ ਗੀਤ ਬਣੇ ਹੋਏ ਨੇ ਨਾ ਬੀਬੀ?
ਹਾਂ।
ਕਹੇ ਜਿਹੇ ਗੀਤ ਬਣੇ ਹੋਏ ਨੇ ਨਾ ਆਹ ਬੋਲੀਆਂ।
ਤੀ- ਤੀਆਂ 'ਚ ਬਹੁਤ ਬਹੁਤ ਕੁ ਕਰਦੀਆਂ ਹੁੰਦੀਆਂ, ਇਹ ਤਾਂ ਬਾਹਲਾ ਹੀ ਕੁਛ ਕਰਦੀਆਂ ਤੀਆਂ।
ਇਹ ਤੀਆਂ 'ਚ ਹੀ ਕੁੜੀਆਂ ਰਲ ਕੇ ਬੋਲੀਆਂ ਪਾਇਆ ਕਰਦੀਆਂ ਨਾ। ਹਾਂ, ਸਹੀ ਗੱਲ ਹੈ।
ਯਾਦ ਨੇ।
ਆਪਦੇ ਮਨ ਦੀ ਭੜਾਸ ਕੱਢ ਲੈਂਦੀਆਂ ਸੀ ਹਨਾ।
ਕੱਢ ਸਾਰੀ।
ਕੋਈ ਦਿਓਰ ਨੂੰ ਬੋ- ਬੋਲੀਆਂ ਪਾ ਲੈਂਦੀ, ਕੋਈ ਜੇਠ ਨੂੰ, ਕੋਈ ਪਤਿਓਰੇ ਨੂੰ, ਅਹ ਕੋਈ ਸਹੁਰੇ ਨੂੰ, ਕੋਈ ਸੱਸ ਨੂੰ, ਸਾਰੀ ਭੜਾਸ ਕੱਢ ਲੈਂਦੀਆਂ ਸੀ ਨਾ।
ਭੜਾਸ ਕੱਢ ਲੈਂਦੀਆਂ।
ਹਾਂ, ਗਾਲਾਂ ਦੇ ਦੇ ਕੇ ਵਿੱਚ ਹੀ ਹੋਈ ਬੋਲੀਆਂ ਪਾ ਪਾ ਗਾਲਾਂ ਦੇਈ ਜਾਂਦੀਆਂ ਸੀ ਨਾ।
ਦੇ ਕੇ, ਹਾਂ। ਪਾਪਾ।
ਦਰਾਣੀ ਜਠਾਣੀਆਂ ਆਪਸ ਦੇ ਵਿੱਚ।
ਜਠਾਣੀਆਂ।
ਸਹੀ ਗੱਲ ਹੈ ਬੀਬੀ, ਉਦੋਂ ਰਿਸ਼ਤੇ ਐਵੇਂ ਦੀ ਹੁੰਦੇ ਸੀ, ਫਿਰ ਊਂ ਤਾਂ ਕੋਈ ਬੋਲਦੀ ਨਹੀਂ ਸੀ ਦੇਖ ਅੱਗੇ ਨਾ।
ਨਾ ਨਾ।
ਨਾ ਕੋਈ ਲੜਾਈਆਂ ਕਰਦੇ ਸੀ ਲੋਕ ਨਾ, ਸਾਰੇ ਦੇ ਸਾਰੇ ਪਰਿਵਾਰ ਐਨ ਚੁੱਪ ਚਾਪ ਹੀ ਕੰਮ ਕਰਦੇ ਰਹਿੰਦੇ ਸੀ।
ਨਾ ਕੋਈ ਗੁੱਸਾ ਕਰਦਾ ਸੀ ਕਿਸੇ ਦਾ।
ਨਾ ਗੁੱਸਾ ਕਰਦਾ ਸੀ।
ਹਾਂ।
ਪਰ ਜਦੋਂ ਹੁੰਦਾ ਸੀ ਕੋਈ ਵਿਆਹ ਸ਼ਾਦੀ, ਉਦੋਂ ਫਿਰ ਸਾਰੀ ਭੜਾਸ ਕੱਢਦੇ ਸੀ।
ਹੂੰ ਸਾਰੇ ਫਿਰ ਜ਼ਿਆਦਾ ਨਾ ਫਿਰ ਕਾਂਠੇ ਪਾ ਕੇ ਆਉਂਦੇ ਤੀਆਂ ਦੇਖਣ ਪ੍ਰਾਹੁਣੇ।
ਹੂੰ।
ਉਹਨਾਂ ਨੂੰ ਫਿਰ ਜਿਉਂ ਲੱਗਦੇ ਸਿੱਠਣੀਆਂ ਦੇਣ।
ਹੂੰ।
ਹੂੰ, ਤੇਰੀ ਮਾਂ ਨੂੰ ਲੱਖਣ ਨਾ ਆਇਆ, ਤੀਆਂ ਦੇ ਵਿਚਾਲੇ ਤੋਰਿਆ।
ਹੂੰ।
ਕਹਿੰਦਾ ਮਾਂ ਦਾ ਭੇਜਿਆ ਨਹੀਂ ਮੈਂ ਆਇਆ, ਤੇਰੇ ਮਾਰੇ ਆਇਆ ਗੋਰੀਏ।
ਹਾਏ ਤੇ।
ਫਿਰ ਉਹ ਕਿਹੜਾ ਘੱਟ ਸੀ?
ਹਾਂ।
ਬਈ ਮਾਂ ਦਾ ਭੇਜੇ ਰਹਿੰਦੀ ਮਾਇਆ ਆਇਆ।
ਹਾਂ ਹਾਂ।
ਤੇਰਾ ਮਾਰੇ ਆਇਆ ਗੋਰੀਏ।
ਸਹੀ ਗੱਲ ਹੈ ਬੇਬੇ, ਬਹੁਤ ਬੋਲੀਆਂ ਤੁਸੀਂ ਜਾਣਦੇ ਹੋ ਹਨਾ ਪਹਿਲਾਂ ਵਾਲੀਆਂ ਜਿਹੜੀਆਂ।
ਟੱਪੇ ਨਾਲ ਟੱਪਾ ਲਾਈ। ਬਿੱਲੀਆਂ
ਪੱਟੋ ਦਾ ਰੰਗ ਗੋਰਾ, ਜਿਹਦੇ ਨਾਲ ਮੇਰੀ ਦੋਸਤੀ। ਅੱਖਾਂ ਬਿੱਲੀਆਂ ਪੱਟੋ ਦਾ ਰੰਗ ਗੋਰਾ, ਜਿਹਦੇ ਨਾਲ ਮੇਰੀ ਦੋਸਤੀ। ਅੱਛਾ, ਉਹਨੇ ਕਿਹਾ ਸੀ ਨਾ, ਅਹ ਮਤਲਬ ਕਿ ਵੀ ਕਹਿੰਦਾ ਅੱਖਾਂ ਕੱਚ ਉਹਨੇ ਇਹ ਕਿਹਾ ਸੀ ਬੀਬੀ, ਅੱਖਾਂ ਕੱਚੀਆਂ, ਪੱਟੋ ਦਾ ਰੰਗ ਕਾਲਾ, ਜਿਹਦੇ ਨਾਲ ਤੇਰੀ ਦੋਸਤੀ।
ਤੇਰੀ ਦੋਸਤੀ।
ਉਹ ਕਹਿੰਦਾ ਮੇਰੀ ਦੋਸਤੀ ਤਾਂ ਉਹਦੇ ਨਾਲ ਹੈ ਵੀ।
ਅੱਖਾਂ ਬਿੱਲੀਆਂ ਨੇ, ਰੰਗ ਗੋਰਾ ਹੈ।
ਹਾਂ।
ਵੀ ਉਹਦੇ ਨਾਲ ਮੇਰੀ ਦੋਸਤੀ ਆ।
ਹੂੰ ਹੂੰ ਕਹੋ ਜਿਹੇ ਗੀਤ ਬਣੇ ਹੋਏ ਨੇ ਨਾ ਬੀਬੀ?
ਹਾਂ।
ਕਹੇ ਜਿਹੇ ਗੀਤ ਬਣੇ ਹੋਏ ਨੇ ਨਾ ਆਹ ਬੋਲੀਆਂ।
ਤੀ- ਤੀਆਂ 'ਚ ਬਹੁਤ ਬਹੁਤ ਕੁ- ਕਰਦੀਆਂ ਹੁੰਦੀਆਂ, ਇਹ ਤਾਂ ਬਾਹਲਾ ਹੀ ਕੁਛ ਕਰਦੀਆਂ ਤੀਆਂ।
ਇਹ ਤੀਆਂ 'ਚ ਹੀ ਕੁੜੀਆਂ ਰਲ ਕੇ ਬੋਲੀਆਂ ਪਾਇਆ ਕਰਦੀਆਂ ਨਾ। ਹਾਂ, ਸਹੀ ਗੱਲ ਹੈ।
ਯਾਦ ਨੇ।
ਆਪਦੇ ਮਨ ਦੀ ਭੜਾਸ ਕੱਢ ਲੈਂਦੀਆਂ ਸੀ ਹਨਾ।
ਕੱਢਦੀਆਂ ਨੇ ਸਾਰੀ।
ਕੋਈ ਦਿਓਰ ਨੂੰ ਬੋ- ਬੋਲੀਆਂ ਪਾ ਲੈਂਦੀ, ਕੋਈ ਜੇਠ ਨੂੰ, ਕੋਈ ਪਤਿਓਰੇ ਨੂੰ, ਅਹ, ਕੋਈ ਸਹੁਰੇ ਨੂੰ, ਕੋਈ ਸੱਸ ਨੂੰ, ਸਾਰੀ ਭੜਾਸ ਕੱਢ ਲੈਂਦੀਆਂ ਸੀ ਨਾ।
ਬੋਲੀਆਂ ਦਿਓਰ ਨੂੰ, ਕੋਈ ਜੇਠ ਨੂੰ, ਪਤਿਓਰੇ ਹੂੰ। ਭੜਾਸ ਕੱਢ ਲੈਂਦੀਆਂ।
ਹਾਂ, ਗਾਲਾਂ ਦੇ ਦੇ ਕੇ ਵਿੱਚ ਹੀ ਹੋਈ ਬੋਲੀਆਂ ਪਾ ਪਾ ਗਾਲਾਂ ਦੇਈ ਜਾਂਦੀਆਂ ਸੀ ਨਾ।
ਗਾਲਾਂ ਦੇ ਦੇ ਕੇ, ਹਾਂ। ਪਾ ਪਾ, ਹਾਂ।
ਦਰਾਣੀ ਜਠਾਣੀਆਂ ਆਪਸ ਦੇ ਵਿੱਚ।
ਦਰਾਣੀਆਂ ਜਠਾਣੀਆਂ।
ਸਹੀ ਗੱਲ ਹੈ ਬੀਬੀ, ਉਦੋਂ ਰਿਸ਼ਤੇ ਐਵੇਂ ਦੀ ਹੁੰਦੇ ਸੀ, ਫਿਰ ਊਂ ਤਾਂ ਕੋਈ ਬੋਲਦੀ ਨਹੀਂ ਸੀ ਦੇਖ ਅੱਗੇ ਨਾ।
ਹੂੰ। ਨਾ ਨਾ।
ਨਾ ਕੋਈ ਲੜਾਈਆਂ ਕਰਦੇ ਸੀ ਲੋਕ ਹਨਾ, ਸਾਰੇ ਦੇ ਸਾਰੇ ਪਰਿਵਾਰ ਐਨ ਚੁੱਪ ਚਾਪ ਹੀ ਕੰਮ ਕਰਦੇ ਰਹਿੰਦੇ ਸੀ।
ਨਾ ਕੋਈ ਲੜਾਈ ਕਰਦੇ ਨਾ। ਨਾ ਕੋਈ ਗੁੱਸਾ ਕਰਦਾ ਸੀ ਕਿਸੇ ਦਾ।
ਨਾ ਗੁੱਸਾ ਕਰਦਾ ਸੀ।
ਹਾਂ।
ਪਰ ਜਦੋਂ ਹੁੰਦਾ ਸੀ ਕੋਈ ਵਿਆਹ ਸ਼ਾਦੀ, ਉਦੋਂ ਫਿਰ ਸਾਰੀ ਭੜਾਸ ਕੱਢਦੇ ਸੀ।
ਹੂੰ। ਸਾਰੇ ਫਿਰ ਜ਼ਿਆਦਾ ਨਾ ਫਿਰ ਕਾਂਠੇ ਪਾ ਕੇ ਆਉਂਦੇ ਤੀਆਂ ਦੇਖਣ ਪ੍ਰਾਹੁਣੇ।
ਹੂੰ।
ਉਹਨਾਂ ਨੂੰ ਫਿਰ ਜਿਉਂ ਲੱਗਦੇ ਸਿੱਠਣੀਆਂ ਦੇਣ।
ਹੂੰ।
ਹੂੰ, ਤੇਰੀ ਮਾਂ ਨੂੰ ਲੱਖਣ ਨਾ ਆਇਆ, ਤੀਆਂ ਦੇ ਵਿਚਾਲੇ ਤੋਰਿਆ।
ਹੂੰ।
ਕਹਿੰਦਾ ਮਾਂ ਦਾ ਭੇਜਿਆ ਨਹੀਂ ਮੈਂ ਆਇਆ, ਤੇਰੇ ਮਾਰੇ ਆਇਆ ਗੋਰੀਏ।
ਇੱਥੇ।
ਫਿਰ ਉਹ ਕਿਹੜਾ ਘੱਟ ਸੀ?
ਹਾਂ।
ਬਈ ਮਾਂ ਦਾ ਭੇਜੇ ਰਹਿੰਦੀ ਮਾਇਆ ਆਇਆ।
ਹਾਂ ਹਾਂ।
ਤੇਰਾ ਮਾਰੇ ਆਇਆ ਗੋਰੀਏ।
ਸਹੀ ਗੱਲ ਹੈ ਬੇਬੇ, ਬਹੁਤ ਬੋਲੀਆਂ ਤੁਸੀਂ ਜਾਣਦੇ ਹੋ ਹਨਾ ਪਹਿਲਾਂ ਵਾਲੀਆਂ ਜਿਹੜੀਆਂ।
ਟੱਪੇ ਨਾਲ ਟੱਪਾ ਲਾਈ। ਤੇਰੀ ਮਾਂ ਨੂੰ ਲੱਖਣ ਨਾ ਆਇਆ, ਤੀਆਂ ਦੇ ਵਿਚਾਲੇ ਤੋਰਿਆ। ਤੇਰੀ ਮਾਂ ਨੂੰ ਲੱਖਣ ਨਾ ਆਇਆ, ਤੀਆਂ ਦੇ ਵਿਚਾਲੇ ਤੋਰਿਆ। ਮੇਰੀ ਮਾਂ ਦਾ ਭੇਜਿਆ ਨਾ ਮੈਂ ਆਇਆ, ਤੇਰਾ ਮਾਰਿਆ ਆਇਆ ਗੋਰੀਏ। ਮੇਰੀ ਮਾਂ ਦਾ ਭੇਜਿਆ ਨਾ ਮੈਂ ਆਇਆ, ਤੇਰਾ ਮਾਰਿਆ ਆਇਆ ਗੋਰੀਏ।
ਵਾਹ ਬਈ ਵਾਹ, ਵਾਲੇ ਬੇਬੇ ਤਾਂ ਜਾਣਦੀ ਹੈ ਬਈ ਗੀਤ। ਦੇਖ ਲੈ, ਕਹਿੰਦਾ ਮੈਂ ਤੇਰਾ ਮਾਰਿਆ ਆਇਆ ਨਾ।
ਤੇਰਾ ਮਾਰ ਆਇਆ, ਮੈਂ ਮਾਂ ਦੇ ਭੇਜੇ ਤੇ ਨਹੀਂ ਆਇਆ।
ਸਹੀ ਗੱਲ ਆ, ਉਦੋਂ ਖੇਤਾਂ ਖੂਤਾਂ 'ਚ ਕੰਮ ਕਰਿਆ ਕਰਦੇ ਵਿਚਾਰੇ ਹਨਾ।
ਕਰਦੇ, ਜਦ ਹੌਲ ਉੱਠਿਆ ਵੀ ਮੈਂ ਵੀ ਤੀਆਂ ਦੇਖ ਕੇ ਆਵਾਂ।
ਫਟਾਫਟ ਕੰਮ ਨਿਬੇੜ ਕੇ ਨਾ ਸਾਰਾ ਖੇਤ ਦਾ, ਕੱਖ ਕੰਡਾ ਕਰਕੇ, ਡੰਗਰਾਂ ਨੂੰ ਪਾ ਕੇ, ਸਮਾਰ ਕੇ ਐਨ।
ਹਾਂ, ਸਮਾਰ ਕੇ, ਬੇਬੇ ਮੈਂ ਜਾਣਾ ਅੱਜ ਤੀਆਂ ਦੇਖਣ, ਦੇਖ ਕੇ ਆਉਣਾ। ਬੇ ਤੂੰ ਜਾਣ ਦੇ, ਰਹਿਣ ਦੇ।
ਹਾਂ, ਕੱਢ ਕੱਢ ਕੇ ਟੌਰ ਵੀ ਵੀ ਹਨਾ ਪੂਰੀ ਹਨਾ, ਚੱਕ ਕੇ ਹੱਥ ਦੇ ਵਿੱਚ ਉਹ ਮਤਲਬ ਕਿ ਜਿਹੜਾ ਉਹਦਾ ਉਹ ਹੁੰਦਾ ਸੀ, ਕੀ ਕਹਿੰਦੇ ਹੁੰਦੇ ਇਹਨੂੰ, ਝੋਲਾ ਕੱਢਿਆ ਹੋਇਆ।
ਕੱਢਿਆ ਹੋਇਆ।
ਹਾਂ
ਹਾਂ, ਕੰਠੇ ਪਾਏ ਹੁੰਦੇ, ਚਾਦਰੇ ਪਾਏ ਹੁੰਦੇ, ਕੱਢ ਵੀ ਜੁੱਤੀ ਹੁੰਦੀ।
ਵਾਹ ਬਈ ਵਾਹ, ਟੌਰ ਹੁੰਦੀ ਸੀ, ਅਸਲੀ ਪੰਜਾਬੀ ਹੁੰਦਾ ਸੀ ਫਿਰ ਉਹ।
ਇਹ ਜੇ ਤੇ ਹਾਂ, ਟੁਰਲੇ ਛੱਡੇ ਹੁੰਦੇ ਤੇ।
ਸਹੀ ਗੱਲ ਹੈ। ਹੂੰ ਬਹੁਤ ਸੋਹਣੇ ਲੱਗਦੇ ਸੀਗੇ।
ਦੇਖ ਲੈ, ਉਹ ਵੀ ਜ਼ਮਾਨੇ 'ਤੇ।
ਸਹੀ ਸਹੀ ਗੱਲ ਹੈ ਬੀਬੀ।
ਦੇਖਿਆ ਹੋਇਆ ਭਾਈ ਆਪਣਾ ਤਾਂ ਸਾਰਾ ਕੁਛ।
ਹਾਂ ਬੀਬੀ, ਤੁਹਾਡੇ ਟਾਈਮ ਤੇ ਸਾਰਾ ਕੁਝ ਹੁੰਦਾ ਸੀ ਨਾ।
ਹੁੰਦਾ ਸੀ।
ਹੁਣ ਅਸੀਂ ਤਾਂ ਸਿਰਫ ਹੁਣ ਸੁਣਦੇ ਹਾਂ ਜਾਂ ਕੋਈ ਵੀਡੀਓ ਮੂਵੀਆਂ ਦੇਖਦੇ ਹਾਂ ਜਾਂ ਤੁਹਾਡੇ ਕੋਲੋਂ ਸਾਨੂੰ ਪਤਾ ਲੱਗਦਾ, ਜਿਹੜੇ ਤੁਸੀਂ ਬਜ਼ੁਰਗ ਬੈਠੇ ਹੋ ਹੁਣ ਹਨਾ, ਤੁਸੀਂ ਨੇ ਦੇਖਿਆ ਉਹ ਸਾਰਾ ਕੁਝ ਹੈ ਨਾ।
ਬੈਠੇ ਹੋ, ਹਾਂ। ਸਾਰਾ ਕੁਛ ਦੇਖਿਆ।
ਉਹ ਤੁਸੀਂ ਸਾਨੂੰ ਅੱਗੇ ਦੱਸਦੇ ਹੋ ਨਾ।
ਹਾਂ ਹਾਂ।
ਨਹੀਂ, ਆਉਣ ਵਾਲੀ ਪੀੜ੍ਹੀਆਂ ਲਈ ਤਾਂ ਬਸ ਫਿਰ ਕੁਝ ਨਹੀਂ ਬਚੂਗਾ।
ਨਾ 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 ਨਾ।
ਤਾਂ ਹੀ ਕਹਿੰਦੇ ਆ ਵੀ ਹੁਣ ਜੇ ਮੁੰਡੇ ਨਾ ਇਦਾਂ ਬਣ ਬਣ ਕੇ ਆਉਣ, ਮਤਲਬ ਕਿ ਜਦੋਂ ਵਿਆਹ ਹੁੰਦੇ ਨੇ, ਵਿਆਹ ਸ਼ਾਦੀਆਂ ਦੇ ਵਿੱਚ ਵੀ ਨਾ ਵੀ ਕੰਠੇ ਪਾ ਕੇ ਸੋਹਣੇ ਬਣ ਕੇ ਮੁੰਡਿਆਂ ਨੂੰ ਆਈ ਚਾਦਰੇ ਚੂਦਰੇ ਪਾ ਕੇ ਇਸ ਤਰ੍ਹਾਂ ਹੀ ਆਉਣਾ ਚਾਹੀਦਾ ਨਾਨਕਾ ਮੇਲ ਨੂੰ ਹਨਾ।
ਪਾ ਕੇ ਆਉਂਦੇ ਮੁੜ ਕੇ।
ਹੂੰ, ਇਸ ਤਰ੍ਹਾਂ।
ਕੱਚੀਆਂ
ਬਿੱਲੋ ਦਾ ਰੰਗ ਕਾਲਾ, ਜਿਹਦੇ ਨਾਲ ਤੇਰੀ ਦੋਸਤੀ, ਅੱਖਾਂ ਕੱਚੀਆਂ ਬਿੱਲੋ ਦਾ ਰੰਗ ਕਾਲਾ, ਜਿਹਦੇ ਨਾਲ ਤੇਰੀ ਦੋਸਤੀ।